ਤੇ ਬਜਟ ਪੇਸ਼ ਹੁੰਦੇ ਰਹੇ ਨੇ। ਸਾਰੇ ਬਜਟਾਂ ਨੂੰ ਜੇ ਕਹਿ ਦਈਏ ਘਟੀਆ ਬਜਟ, ਇੱਕ ਤਰ੍ਹਾਂ ਦਾ ਉਹਨਾਂ ਨੂੰ ਪੈਸੇ ਦੇ ਕੇ ਉਹ ਐਮਪੀ ਖਰੀਦੇ ਨੇਗੇ। ਪੰਜਾਬ ਨਾਲ ਦੂਰਾ ਵਿਤਕਰਾ ਜਿਹੜਾ ਪੁਰਾਣਾ ਫੰਡ ਰੋਕ ਰਿਹਾ। ਕਿਸਾਨਾਂ ਨੇ ਇਹ ਗੱਲ ਕਰੀ, ਮੋਦੀ ਨੂੰ ਮਾਫੀ ਮੰਗਣੀ ਪਈ ਤੇ ਤਿੰਨੇ ਚਾਰੇ ਤਿੰਨੇ ਚਾਰੇ ਕਾਨੂੰਨ ਵਾਪਸ ਲੈਣੇ ਪਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rarkdi Khabar। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਤੀਸਰੀ ਵਾਰ ਜਿਹੜੇ ਸੱਤਾ ਦੇ ਵਿੱਚ ਆਉਂਦੇ ਨੇ ਤੇ ਤੀਸਰੀ ਵਾਰ ਸਰਕਾਰ ਬਣਨ ਤੋਂ ਬਾਅਦ ਪਹਿਲਾ ਜਿਹੜਾ ਬਜਟ ਲੈ ਕੇ ਆਉਂਦੇ ਨੇ, ਉਸ ਬਜਟ ਦੇ ਵਿੱਚ ਜਿਹੜਾ ਪੰਜਾਬ ਨੂੰ ਕਿਤੇ ਨਾ ਕਿਤੇ ਅੱਖੋਂ ਪਰੋਖੇ ਕਰ ਦਿੱਤਾ ਗਿਆ ਹੈਗਾ। ਇਸ ਵਿਸ਼ੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਰੁਲਦੂ ਸਿੰਘ ਮਾਨਸਾ ਜੀ ਮੌਜੂਦ ਨੇ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਪਹਿਲਾ ਸਵਾਲ ਇਹੀ ਹੈ ਵੀ ਕੇਂਦਰ ਸਰਕਾਰ ਨੇ ਪੰਜਾਬ ਨਾਲ ਵੱਡਾ ਵਿਤਕਰਾ ਕੀਤਾ, ਬਜਟ ਪੇਸ਼ ਹੁੰਦਾ ਪਰ ਕੋਈ ਵੀ ਜਿਹੜਾ ਪੰਜਾਬ ਦੇ ਲਈ ਕੋਈ ਜਿਹੜਾ ਬਜਟ ਨਹੀਂ ਦਿੱਤਾ ਗਿਆ।
ਮੇਰਾ ਖਿਆਲ ਹੈ ਵੀ ਮੈਂ ਜਿਹੜਾ ਗਿਣਦਾ ਵੀ ਜਿੱਦਣ ਦੇ ਭਾਰਤ ਆਜ਼ਾਦ ਹੋਇਆ ਅਤੇ ਬਜਟ ਪੇਸ਼ ਹੁੰਦੇ ਰਹੇ ਨੇ, ਸਾਰੇ ਬਜਟਾਂ ਨੂੰ ਜੇ ਕਹਿ ਦਈਏ ਘਟੀਆ ਬਜਟ, ਲੋਕਾਂ ਨਾਲ ਵਿਤਕਰਾ, ਇਹ ਮਤਲਬ ਜੇ ਮੈਂ ਜਿਹੜੀ ਸੋਚਦਾ ਇਹ ਵਿਤਕਰਾ ਇਕੱਲੇ ਪੰਜਾਬ ਨਾਲ ਨਹੀਂ ਹੋਇਆ। ਦੋ ਸਟੇਟਾਂ ਨੂੰ ਛੱਡ ਕੇ ਸਿਰਫ ਦੋ ਸਟੇਟਾਂ ਨੂੰ ਪੈਸੇ ਦਿੱਤੇ ਨੇ, ਦੂਜਾ ਕਿਸੇ ਸਟੇਟ ਨੂੰ ਕੋਈ ਪੈਸਾ ਨਹੀਂ ਦਿੱਤਾ। ਉਹ ਵੀ ਮੈਂ ਤਾਂ ਇੱਥੋਂ ਤੱਕ ਕਹੂੰਗਾ ਵੀ ਬਾਰਾਂ ਐਮ ਪੀ ਨਤੀਸ਼ ਦੇ ਨੇ ਅਤੇ ਕੁਛ ਉਹਦੇ ਨੇ ਨੈ ਨਾਇਡੂ ਦੇ ਨੇ, ਐਮ ਪੀ ਖਰੀਦੇ ਨੇ ਲੋਕਾਂ। ਮਤਲਬ ਇਹ ਨਹੀਂ ਸਟੇਟ ਨੂੰ ਬਜਟ ਦਿੱਤਾ, ਇੱਕ ਤਰ੍ਹਾਂ ਦਾ ਉਹਨਾਂ ਨੂੰ ਪੈਸੇ ਦੇ ਕੇ ਉਹ ਐਮ ਪੀ ਖਰੀਦੇ ਨੇਗੇ। ਨਾਇਡੂ ਖਰੀਦਿਆ, ਨਤੀਸ਼ ਖਰੀਦਿਆ, ਤਾਂ ਕਰਕੇ ਉਹ ਦੋ ਸਟੇਟਾਂ ਨੂੰ ਪੈਸੇ ਦਿੱਤੇ ਨੇ, ਹੋਰ ਕਿਸੇ ਸਟੇਟ ਦਾ ਲੋਕਾਂ ਨਾਲ ਵਿਤਕਰਾ ਹੋਇਆ। ਹਾਂ, ਪੰਜਾਬ ਦਾ ਪਹਿਲਾਂ ਉਹਨਾਂ ਨੇ ਪੈਸਾ ਰੋਕ ਛੱਡਿਆ, ਜਿਹੜਾ ਪੰਜਾਬ ਨਾਲ ਵੱਡਾ ਵਿਤਕਰਾ ਹੈ, ਜਿਹੜਾ ਸਾਨੂੰ ਕੋਈ ਫੰਡ ਆਉਂਦਾ ਸੀਗਾ ਇਸ ਦੇ ਸਾਡਾ ਮਤਲਬ ਮੁੱਖ ਮੰਤਰੀ ਵੀ ਬੋਲਿਆ, ਪੰਜਾਬ ਨਾਲ ਦੂਰਾ ਵਿਤਕਰਾ ਜਿਹੜਾ ਪੁਰਾਣਾ ਫੰਡ ਰੋਕ ਛੱਡਿਆ, ਜੇ ਉਹ ਵੀ ਦੇ ਦਿੰਦੇ ਤਾਂ ਪੰਜਾਬ ਦਾ ਕੋਈ ਨਾ ਕੋਈ ਮਾੜਾ ਮੋਟਾ ਫਾਇਦਾ ਹੋ ਜਾਂਦਾ। ਇਹ ਬਜਟ ਦਾ ਕੀ ਦੇਣਾ ਸੀ, ਪੰਜਾਬ ਦਾ ਕੀ ਦੇਣਾ ਸੀ, ਦੂਜੀਆਂ ਸਟੇਟਾਂ ਨੂੰ ਦਿੱਤਾ ਨੀਗਾ, ਘਟੀਆ ਬਜਟ ਹੈ।
ਕਿਤੇ ਨਾ ਕਿਤੇ ਇਹ ਨਹੀਂ ਲੱਗ ਰਿਹਾ ਵੀ ਨਰਿੰਦਰ ਮੋਦੀ ਦੀ ਜਿਹੜੀ ਪ੍ਰਧਾਨ ਮੰਤਰੀ ਦੀ ਹੈ ਕਿਸਾਨਾਂ ਪ੍ਰਤੀ ਹੈ ਜਿਹੜੀ ਹੈਗੀ, ਕਹਿ ਸਕਦੇ ਆਪਾਂ ਵੀ ਅਣਖ ਨੂੰ ਕਦੇ ਵੀ ਉਹ ਕਰਿਆ ਗਿਆ ਹੈਗਾ, ਕਿਉਂਕਿ ਤਿੰਨ ਨਵੇਂ ਖੇਤੀ ਕਾਨੂੰਨ ਲੈ ਕੇ ਆਉਂਦੇ ਨੇ ਕਿਸਾਨ ਦੇ, ਪੰਜਾਬ 'ਚੋਂ ਅੰਦੋਲਨ ਸ਼ੁਰੂ ਹੁੰਦਾ ਤੇ ਪੂਰੇ ਦੇਸ਼ ਦੇ ਵਿੱਚ ਫੈਲ ਜਾਂਦਾ ਹੈਗਾ। ਦਿੱਲੀ ਦੀਆਂ ਸਰਹੱਦਾਂ ਦੇ ਉੱਤੇ ਕਿਸਾਨ ਜਿਹੜੇ ਆ ਸਾਲ ਤੋਂ ਵੱਧ ਸਮਾਂ ਰਹਿੰਦੇ ਨੇ ਤੇ ਕਿਤੇ ਨਾ ਕਿਤੇ ਨਰਿੰਦਰ ਮੋਦੀ ਨੂੰ ਝੁਕਣਾ ਪੈਂਦਾ ਤੇ ਉਹ ਕਾਨੂੰਨ ਜਿਹੜੇ ਵਾਪਸ ਲੈਣੇ ਪੈਂਦੇ ਆ। ਇਸ ਨੂੰ ਲੈ ਕੇ ਈਰਖਾ ਤਾਂ ਨਹੀਂ ਕਰ ਰਹੇ ਕਿਤੇ?
ਮੇਰਾ ਖਿਆਲ ਹੈ ਵੀ ਮੋਦੀ ਇੱਕ ਇਹੋ ਜਿਹਾ ਸੀਗਾ, ਨਾ ਕਿਸੇ ਦੀ ਗੱਲ ਸੁਣਦਾ ਸੀ, ਨਾ ਅੱਜ ਤੱਕ ਉਹ ਝੇਪਿਆ ਸੀਗਾ। ਕਿਸਾਨਾਂ ਨੇ, ਭਾਰਤ ਦੇ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚੇ ਰਾਹੀਂ ਆਪਦੀ ਤਾਕਤ ਬਣਾ ਕੇ ਇੱਕ ਸਾਲ ਅੰਦੋਲਨ ਲੜ ਕੇ ਪਹਿਲੀ ਕਿਸਾਨਾਂ ਨੇ ਇਹ ਗੱਲ ਕਰੀ, ਮੋਦੀ ਨੂੰ ਮਾਫੀ ਮੰਗਣੀ ਪਈ ਅਤੇ ਤਿੰਨੇ ਚਾਰੇ ਤਿੰਨੇ ਚਾਰੇ ਕਾਨੂੰਨ ਵਾਪਸ ਲੈਣੇ ਪਏ। ਮਤਲਬ ਜੇ ਕਹੀਏ ਦੋ, ਇੱਕ ਮਾਫੀ, ਇੱਕੋ ਕਾਨੂੰਨ ਵਾਪਸ ਲੈਣਾ, ਦੋ ਗੱਲਾਂ ਹੋ ਗਈਆਂ ਕਿ ਨਾ ਹੋ ਗਈਆਂ। ਤੀਸਰਾ, ਜਿੱਥੇ ਜਿੱਥੇ ਜਿਹੜੀਆਂ ਸਟੇਟਾਂ ਦੇ ਵਿੱਚ ਅੰਦੋਲਨ ਚੱਲਿਆ ਸੀਗਾ, ਉਹ ਚਾਹੇ ਰਾਜਸਥਾਨ ਹੋਵੇ, ਚਾਹੇ ਉਹ ਯੂਪੀ ਹੋਵੇ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਉਹ ਪੰਜਾਬ ਹੋਵੇ, ਜਿਹੜੇ ਵ ਵੱਧ ਜਿੱਥੇ ਅੰਦੋਲਨ ਚੱਲਿਆ ਉੱਥੇ ਮੋਦੀ ਦੀਆਂ ਸੀਟਾਂ ਘਟੀਆਂ।
ਤੀਜਾ ਵਾਰ ਕਿਸਾਨਾਂ ਨੇ ਮੋਦੀ ਤੇ ਤੀਜਾ ਵਾਰ ਕਰਿਆ, ਕਿਉਂਕਿ ਮੋਦੀ ਨੂੰ ਆਪਦੀ ਬਹੁਮਤ ਨਹੀਂ ਆਈ। ਬਹੁਮਤ ਤਾਂ ਉਹਨੂੰ ਫੇਰ ਆਉਂਦੀ ਜੇ ਤਿੰਨ ਸੌ ਪਚੱਤਰ ਸੀਟ ਮਿਲਦੀ, ਅਤੇ ਉਹਨੂੰ ਆਈ ਆ ਦੋ ਸੌ ਚੁਤਾਲੀ ਪੰਤਾਲੀ ਸੀਟਾਂ ਆਈਆਂ ਨੇਗੀਆਂ। ਉਹ ਤਾਂ ਦੂਜਿਆਂ ਦੀਆਂ ਖੌੜੀਆਂ 'ਤੇ ਚੱਲ ਰਿਹਾ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਉਹ ਤਾਂ ਨਸੀਤ ਨੂੰ ਬਜਟ ਰਾਹੀਂ ਪੈਸੇ ਦੇ ਕੇ, ਨਾਇਡੂ ਨੂੰ ਬਜਟ ਰਾਹੀਂ ਪੈਸੇ ਦੇ ਕੇ ਉਹਨਾਂ ਦੇ ਵੀਹ ਪੱਚੀ ਐਮ ਪੀ ਖਰੀਦੇ ਨੇਗੇ, ਅਤੇ ਉਹਦੀ ਲੰਗੜੀ ਸਰਕਾਰ ਹੈ। ਜਿੱਦੇ ਉਹਨਾਂ ਨੇ ਫੌੜੀਆਂ ਮਾੜੀਆਂ ਪਿੱਛੇ ਖਿੱਚ ਲਿਆ, ਮੋਦੀ ਦੈਂ ਵੱਜੂਗਾ। ਮੈਂ ਤੁਹਾਡੇ ਨਾਲ ਗਰੰਟੀ ਕਰਦਾ, ਸਰਕਾਰ ਪੰਜ ਸਾਲ ਨਹੀਂ ਚੱਲਦੀ। ਇਹ ਕਦੋਂ ਵੀ ਇਹ ਸਰਕਾਰ ਕਦੋਂ ਵੀ ਟੁੱਟ ਸਕਦੀ ਹੈ, ਕਦੋਂ ਵੀ ਡਿੱਗ ਸਕਦੀ ਹੈ। ਮੇਰਾ ਖਿਆਲ ਹੈ ਖਾਸੇ ਲੋਕ ਤਾਂ ਇਸ ਗੱਲ ਤੋਂ ਹੀ ਨਾਰਾਜ਼ ਹੋ ਜਾਣਗੇ, ਜਿਹੜਾ ਬਜਟ ਦੇ ਵਿੱਚ ਨਾ ਕੋਈ ਮਤਲਬ ਇਲਾਜ ਵਾਸਤੇ ਪੈਸਾ ਰੱਖਿਆ, ਨਾ ਕੋਈ ਪੜ੍ਹਾਈ ਵਾਸਤੇ ਪੈਸਾ ਰੱਖਿਆ, ਨਾ ਕੋਈ ਖੇਤੀ ਵਾਸਤੇ ਪੈਸਾ ਰੱਖਿਆ, ਨਾ ਕਿਸਾਨਾਂ ਵਾਸਤੇ ਕੋਈ ਕਰਜ਼ਾ ਮਾਫ ਦਾ ਪੈਸਾ ਰੱਖਿਆ, ਕੁਝ ਨਹੀਂ ਰੱਖਿਆ। ਇਹ ਸਰਕਾਰ ਨੇ ਛੇਤੀ ਡਿੱਗ ਲੈਣਾ।
ਦੇਸ਼ ਦਾ ਅੰਨਦਾਤਾ ਕਿਸਾਨ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਖੁਦਕੁਸ਼ੀਆਂ ਹੋ ਰਹੀਆਂ, ਫਸਲਾਂ ਬਰਬਾਦ ਹੋ ਰਹੀਆਂ ਨੇ, ਪਰ ਫਿਰ ਵੀ ਪੰਜਾਬ ਨੂੰ ਕਿਤੇ ਨਾ ਕਿਤੇ ਅੱਖੋਂ ਪਰੋਖੇ ਕਰਕੇ ਇਹ 'ਤੇ ਬਦਲਾ ਲੈਣ ਦੀ ਨੀਤੀ ਅਪਣਾਉਂਦੇ ਨੇ।
ਦੋ ਸਟੇਟਾਂ ਨੂੰ ਸੈਂਟਰ ਨੂੰ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ, ਇੱਕ ਹਰਿਆਣੇ ਨੂੰ, ਇੱਕ ਪੰਜਾਬ ਨੂੰ। ਮੈਂ ਤਾਂ ਕਰਨਾ ਤਾਂ ਸਾਰਿਆਂ ਨੂੰ ਹੀ ਚਾਹੀਦਾ, ਪਰ ਜਿਹੜਾ ਮੁੰਡਾ ਸਾਡੇ ਘਰੇ ਕੰਮ ਕਰਦਾ ਤਕੜਾ ਹੁੰਦਾ ਤਾਂ ਉਹਨੂੰ ਮਾਂ ਪਿਓ ਥਾਪੀ ਦਿੰਦਾ ਵੀ ਆਹ ਸਾਡਾ ਮੁੰਡਾ ਤਕੜਾ ਭਾਈ, ਪਹਿਲਾਂ ਜੇ ਜ਼ਿਆਦਾ ਕੰਮ ਕਰਦਾ ਉਹਨੂੰ ਆਪਾਂ ਕਹਿੰਦੇ ਹਾਂ। ਜਿਹੜਾ ਹਰਿਆਣਾ ਅਤੇ ਪੰਜਾਬ ਹੈ, ਇੱਕ ਅਰਬ ਤੀਹ ਕਰੋੜ ਦੀ ਆਬਾਦੀ ਹੈ, ਮਤਲਬ ਦੋਨੇ ਸਟੇਟਾਂ ਅਨਾਜ ਦਾ ਡੰਗ ਲਾ ਰਹੀਆਂ। ਜੇ ਥੋੜ੍ਹਾ ਜਿਹਾ ਇਹ ਪੈਰ ਪਿੱਛੇ ਖਿੱਚ ਜਾਣ, ਮਤਲਬ ਫਿਰ ਦੇਖੋ ਇਹਨਾਂ ਨਾਲ ਬਣਦੀ ਕੀ ਹੈ, ਵੀ ਅਨਾਜ ਵੀ ਅਸੀਂ ਵੱਧ ਦੇਈਏ ਅਤੇ ਸਾਨੂੰ ਖੁਦ ਪੰਜਾਬ ਨੂੰ ਦਿੱਤਾ ਵੀ ਕੁਛ ਨਾ ਜਾਵੇ, ਇੱਥੋਂ ਤੱਕ ਸਾਡਾ ਮਗਰਲਾ ਫੰਡ ਵੀ ਰੋਕਿਆ ਜਾਵੇ, ਕਿੱਡੀ ਮਾੜੀ ਗੱਲ ਹੈਗੀ। ਮਤਲਬ ਪੰਜਾਬ ਦੇ ਨਾਲ ਵਿਤਕਰਾ ਕੋਈ ਇਹ ਸਰਕਾਰ ਨਹੀਂ, ਮੇਰਾ ਖਿਆਲ ਹੈ ਪੰਜਾਬ ਨਾਲ ਤਾਂ ਜਿੱਦਾਂ ਦਾ ਭਾਰਤ ਆਜ਼ਾਦ ਹੋਇਆ ਉਦੋਂ ਦੀ ਵਿਤਕਰਾ ਹੁੰਦਾ ਆ ਰਿਹਾ। ਅਸੀਂ ਸੰਘਰਸ਼ਾਂ ਨਾਲ ਕੁਛ ਲੈ ਲਈਏ ਲੈ ਲਈਏ ਅਤੇ ਨਹੀਂ ਪੰਜਾਬ ਨੂੰ ਕੁਛ ਨਹੀਂ ਮਿਲਿਆ।
ਧੰਨਵਾਦ। ਇਹ ਸਨ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਰੁਲਦੂ ਸਿੰਘ ਮਾਨਸਾ, ਜਿਨ੍ਹਾਂ ਦਾ ਕਹਿਣਾ ਨਰਿੰਦਰ ਮੋਦੀ ਵੱਲੋਂ ਪੰਜਾਬ ਤੇ ਸਹਿਯੋਗੀ ਜਿਹੜੇ ਕਿਸਾਨ ਅੰਦੋਲਨ ਦੇ ਸਹਿਯੋਗੀ ਜਿਹੜੇ ਸਟੇਟ ਸੀਗੇ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੇ ਵਿੱਚੋਂ ਸ਼ੁਰੂ ਹੋਇਆ ਅੰਦੋਲਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਪਹੁੰਚਿਆ ਸੀ ਤੇ ਡੇਢ ਸਾਲ ਚੱਲਣ ਤੋਂ ਬਾਅਦ ਜਿੱਥੇ ਨਰਿੰਦਰ ਮੋਦੀ ਨੂੰ ਝੁਕਣਾ ਪਿਆ ਸੀ, ਉੱਥੇ ਹੀ ਉਹਨੂੰ ਮਾਫੀ ਵੀ ਮੰਗਣੀ ਪਈ ਸੀ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਨਰਿੰਦਰ ਮੋਦੀ ਨਾਲ ਨਰਿੰਦਰ ਮੋਦੀ ਵੱਲੋਂ ਕਿਸਾਨਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਨਿਰਾਸ਼ਾ ਗਈ। ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਰੁਲਦੂ ਸਿੰਘ ਮਾਨਸਾ ਨੇ ਕਿਹਾ ਵੀ ਕੇਂਦਰ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ ਜਿਸ ਦੇ ਨਾਲ ਪੰਜਾਬ ਅਤੇ ਹਰਿਆਣਾ ਅਤੇ ਦੂਸਰੀਆਂ ਸਟੇਟਾਂ ਨੂੰ ਅੱਖੋਂ ਪਰੋਖੇ ਕਰਨਾ ਪਿਆ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਜੀਵਨ ਸਿੰਘ ਕ੍ਰਾਂਤੀ, ਮਾਨਸਾ।